ਤੇ ਬਾਬਾ ਜੀ, ਅੱਜ ਗਰੀਨ ਥੰਬ ਔਰ ਨੇਚਰ ਫਰੈਂਡ ਦੋਨੋਂ ਗਰੁੱਪ ਇੱਥੇ ਹਾਜ਼ਰੀ ਭਰ ਰਹੇ ਹੈ ਔਰ ਤੁਹਾਡਾ ਸ਼ੁਕਰਾਨਾ ਅਦਾ ਕਰਦੇ, ਮਾਲਿਕ ਦਾ ਸ਼ੁਕਰਾਨਾ ਅਦਾ ਕਰਦੇ ਹਾਂ ਕਿ ਤੁਸੀਂ ਲੁਧਿਆਣੇ ਸ਼ਹਿਰ ਦੇ ਵਿੱਚ, ਜਿਹੜਾ ਪੋਲਿਊਸ਼ਨ ਲਈ ਬਦਨਾਮ ਹੈਗਾ, ਉੱਥੇ ਇੰਨੀ ਕੁ ਸੋਹਣੀ ਜਗ੍ਹਾ ਸੰਭਾਲ ਕਰਕੇ ਬੈਠੇ ਹੋ, ਜਿੱਥੇ ਕਮ ਸੇ ਕਮ ਪਸ਼ੂ ਪੰਛੀਆਂ ਨੂੰ ਆ ਕੇ ਇੱਕ ਰਾਹਤ ਦੀ ਸਾਹ ਉਹ ਲੈ ਸਕਦੇ ਆ, ਵੀ ਸੁੱਖ ਦਾ ਸਾਹ ਲੈ ਸਕਦੇ ਆ। ਤੇ ਅਸੀਂ ਦੇਖਿਆ ਕਿ ਮੋਰ ਬਹੁਤ ਪੈਲਾਂ ਪਾਉਂਦੇ ਆ ਤੇ ਉਹ ਉਹਨਾਂ ਨੂੰ, ਕਿਉਂਕਿ ਉਹ ਅੰਦਰੋਂ ਖੁਸ਼ ਹੈ ਔਰ ਉਹ ਸਭ ਤੋਂ ਵੱਡੀ ਗੱਲ ਹੈ, ਉਹ ਆਪਣਾ ਸੇਫ ਫੀਲ ਕਰਦੇ ਕਿ ਅਸੀਂ ਇੱਥੇ ਪ੍ਰੋਟੈਕਟਿਡ ਹਾਂ, ਸਾਨੂੰ ਕੋਈ ਨੁਕਸਾਨ ਨਹੀਂ ਹੈ। ਤੇ ਉਹ ਮੋਰ ਦੀ ਜਿਹੜੀ ਖੁਸ਼ੀ ਹੈ, ਉਹਦੇ ਤੋਂ ਹੀ ਪਤਾ ਲੱਗ ਗਿਆ ਕਿ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਕਰੂਐਲਿਟੀ ਨਹੀਂ ਹੈ ਔਰ ਦਇਆ ਹੀ ਵਗਦੀ ਹੈ, ਪਰਮਾਤਮਾ ਦਾ ਪਿਆਰ ਜਿਹੜਾ ਉਹ ਵਗਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਦੋਨਾਂ ਗਰੁੱਪਾਂ ਦੇ ਜਿੰਨੇ ਵੀ ਇੱਥੇ ਮੈਂਬਰ ਆਏ ਆ ਔਰ ਜਿਹੜੇ ਮੈਂਬਰ ਨਹੀਂ ਆ ਸਕੇ ਕਿਸੇ ਵੀ ਵਜ੍ਹਾ ਤੋਂ, ਉਹਨਾਂ ਵੱਲੋਂ ਵੀ ਬਹੁਤ ਬਹੁਤ ਸ਼ੁਕਰਾਨਾ ਪਰਮਾਤਮਾ ਦਾ ਵੀ ਤੇ ਤੁਹਾਡਾ ਤੇ ਤੁਹਾਡੇ ਸਾਰੇ ਜਿੰਨੇ ਵੀ ਇੱਥੇ ਕੰਮ ਨਾਲ ਕਰਦੇ ਆ ਤੇ ਸਾਰੇ ਪਸ਼ੂ ਪੰਛੀ ਜਿੰਨੇ ਇੱਥੇ ਰਹਿੰਦੇ, ਉਹਨਾਂ ਦਾ ਵੀ ਬਹੁਤ ਸ਼ੁਕਰਾਨਾ ਕਿ ਸਾਨੂੰ ਨਜ਼ਾਰੇ ਉਹ ਦੇਖਣ ਨੂੰ ਮਿਲੇ ਜਿਹੜੇ ਸ਼ਹਿਰਾਂ ਦੇ ਵਿੱਚ ਹੁਣ ਖਤਮ ਹੋ ਚੁੱਕੇ ਹੈ।